ਮ੍ਰਿਤਕ ਲੜਕੇ ਦਾ ਕੀ ਨਾਮ ਹੈ ਜੀ?
ਬੰਦ ਕਰਨਾ। ਇਹਦਾ ਨਾਮ ਆ ਗੁਰਜੀਤ ਸਿੰਘ।
ਕਿੰਨੀ ਉਮਰ ਕਿੰਨੀ ਹੈ ਜੀ?
ਤਕਰੀਬਨ 22 ਕੁ ਸਾਲ ਆ।
ਵਿਆਹਿਆ ਹੋਇਆ ਸੀਗਾ ਜੀ?
ਨਹੀਂ ਜੀ, ਕੁਆਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ ਜੀ?
ਦੋ ਭੈਣਾਂ ਵਾ ਤੇ ਇੱਕ ਬ੍ਰਦਰ ਆ, ਉਹ ਬਾਹਰ ਆ।
ਆਲੇ ਵਾਲੇ ਦਾ ਹੀ ਹੈ ਜੀ?
ਹਾਂਜੀ, ਵਸਨੀਕ ਆਲੇ ਵਾਲੇ ਦਾ।
ਠੀਕ ਹੈ।
ਤੇ ਇਹ ਜੀ ਨਸ਼ੇ ਤੋਂ ਤਾਂ ਹੈਗਾ ਸੀ ਤਕਰੀਬਨ 2-2.5 ਸਾਲ ਦਾ ਲਗਭਗ, ਤੇ ਬਾਕੀ ਜਿਹੜੇ ਵੇਚਦੇ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ।
ਕਿੰਨੇ ਸਮੇਂ ਤੋਂ ਜਿਹੜਾ ਨਸ਼ੇ ਦਾ ਆਦੀ ਸੀ?
ਉਹਨਾਂ ਇਹ ਜੀ ਮਾਸ਼ੀ ਤੁਸੀਂ ਬੰਦ ਦੇ ਨਾਲ।
ਮ੍ਰਿਤਕ ਦੇਹ ਕਿੱਥੋਂ ਮਿਲੀ ਹੈ ਜੀ? ਤੁਸੀਂ ਬਣ ਨਾਲ।
ਹਾਂਜੀ,
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਇਹ ਤਕਰੀਬਨ 3 3:30 ਵਜੇ ਦੀ ਘਟਨਾ ਹੈਗੀ ਹੈ ਜੀ। ਹਾਂ, ਪੁਲਿਸ ਨੂੰ ਅਸੀਂ 5:30, 5:30 ਵਜੇ ਸੂਚਿਤ ਕੀਤਾ ਜੀ।
ਪੁਲਿਸ ਨੂੰ ਕਦੋਂ ਸੂਚਿਤ ਕੀਤਾ ਗਿਆ ਜੀ? ਪਹੁੰਚੀ ਮੌਕੇ ਤੇ ਪੁਲਿਸ ਜੀ?
ਹਾਂਜੀ, ਪੁਲਿਸ ਆ ਗਈ ਜੀ, ਹੁਣ ਆਈ ਆ 1.5 ਘੰਟੇ ਬਾਅਦ ਲਗਭਗ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਜੀ?
ਹਾਂਜੀ, ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਜੀ ਤਿੰਨਾਂ ਤੇ।
ਠੀਕ ਹੈ ਜੀ।
ਹਾਂਜੀ।
ਇਹ ਜੀ ਨਸ਼ਾ ਕਰਦਾ ਸੀ ਅੱਜ ਤੋਂ 2-2.5 ਸਾਲ ਪਹਿਲਾਂ ਵੀ ਲੱਗਾ, ਪਹਿਲਾਂ ਤਾਂ ਲੱਗਾ ਹੋਇਆ ਵਾ।
ਅੱਛਾ ਜੀ।
ਇੱਥੇ ਤਿੰਨ ਬੰਦੇ ਆ ਸਾਡੇ ਪਿੰਡ ਜੀ ਜਿਹੜੇ ਉਹ ਨਸ਼ਾ ਦਿੰਦੇ ਇਹਨਾਂ ਨੂੰ, ਹੋਰ ਵੀ ਮੁੰਡੇ ਹੈਗੇ ਆ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਕੋਲ ਸਮਾਨ ਲੈ ਕੇ ਨੇ ਅੱਜ ਟੀਕਾ ਲਾਇਆ ਜੀ, ਤੁਸੀਂ ਬੰਨ ਦੇ ਨਾਲ ਜਾ ਕੇ ਟੀਕਾ ਲਾਇਆ ਉਧਰਲੇ ਬੰਨ ਵਾਲੀ ਸਾਈਡ ਤੇ।
ਅੱਛਾ ਜੀ।
ਪਹਿਲਾਂ ਇੱਧਰ ਦਿੰਦੇ ਸੀ, ਇੱਧਰੋਂ ਅਸੀਂ ਇਹਨਾਂ ਨੂੰ ਰੋਕਿਆ ਵੀ ਇੱਧਰ ਇੰਨਾ ਗੰਦ ਨਾ ਪਾਓ, ਚੋਰੀਆਂ ਹੋਣ ਲੱਗ ਪਈਆਂ ਜੀ।
ਅੱਛਾ ਜੀ।
ਵੀ ਚੋਰੀਆਂ ਰੋਕਣ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਵੀ ਇੱਧਰ ਸਮਾਨ ਨਾ ਵੇਚੋ, ਇੱਧਰ ਬਹੁਤ ਹੀ ਚੋਰ ਮੰਨ ਲਓ ਸਮੈਕੀਏ ਆਉਣ ਲੱਗ ਪਏ, ਸਾਡੀਆਂ ਮੋਟਰਾਂ ਵੀ ਲੈਣਗੀਆਂ, ਸਟਾਰਟਰ ਵੀ ਲੈਣਗੇ, ਕੇਬਲਾਂ ਵੀ ਸਾਡੀਆਂ ਲੱਥੀਆਂ ਵੀ ਹੋਈਆਂ। ਤੇ ਉਹ ਇੱਧਰ ਰੋਕਿਆ ਕਰਕੇ ਹੁਣ ਬੰਨ ਦੇ ਨਾਲ, ਤੁਸੀਂ ਬੰਨ ਦੇ ਨਾਲ ਉਧਰ ਇਹ ਦੇਣ ਲੱਗ ਪਿਆ ਚਿੱਟਾ, ਤੇ ਉੱਥੇ ਚਿੱਟਾ ਲੈ ਕੇ ਇਹਨੇ ਜਾ ਕੇ ਉਹਨਾਂ ਕੋਲੋਂ ਟੀਕਾ ਲਾ ਲਿਆ।
ਅੱਛਾ ਜੀ।
ਉਹਨਾਂ ਇਹਦੀ ਜੇਬ ਵਿੱਚ ਵੀ ਹੈਗਾ ਜੀ ਚਿੱਟਾ ਥੋੜ੍ਹਾ ਜਿਹਾ ਪਿਆ ਵਿੱਚ।
ਅੱਛਾ ਜੀ।
ਟੀਕਾ ਲਾਉਂਦਿਆਂ ਸਾਰੀ ਕਿਤੇ ਦੋ ਦੇ ਕਰੀਬ, ਡੇਢ ਦਾ ਕਰੀਬ ਦਾ ਟਾਈਮ ਸੀਗਾ, ਤੇ ਇਹ ਚੱਲ ਵਸਿਆ ਜੀ।
ਕਿੰਨੀ ਉਮਰ ਕਿੰਨੀ ਸੀ ਲੜਕੇ ਦੀ?
ਇਹਨਾਂ ਦੀ 20-22 ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਦਰਖਾਸਤ ਕਿਹਨਾਂ ਵੱਲੋਂ ਦਿੱਤੀ ਗਈ ਹੈ ਜੀ?
ਗੁਰਸੇਵਕ ਸਿੰਘ ਵੱਲੋਂ ਦਿੱਤੀ ਗਈ ਹੈ ਜੀ।
ਅੱਛਾ ਜੀ।
ਹਾਂਜੀ
ਕਿਹੜੇ
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਸਰਕਾਰ ਤੋਂ ਹੀ ਮੰਗ ਇਹ ਕਰਦੇ ਇਹਨਾਂ ਤੇ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ, ਕਿ ਉਹ ਸਖਤ ਤੋਂ ਸਖਤ ਹੋਵੇ, ਜਿਹੜਾ ਇਹ ਚਿੱਟਾ ਵੇਚਣ ਨੂੰ ਜਿਹੜਾ ਬੰਦ ਹੋ ਜੇ ਜੀ।
ਸਰਕਾਰ ਤੋਂ?
ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ, ਹੁਣ ਪਹੁੰਚਿਆ ਜੀ। ਹੁਣ ਇਹਨਾਂ ਨੂੰ ਅਸੀਂ ਖਬਰ ਦਿੱਤੀ ਆ 4:30 ਵਜੇ ਦੇ ਕਰੀਬ, 5 ਵਜੇ ਦੇ ਕਰੀਬ ਜੀ, ਤੇ ਹੁਣ ਆਈ ਆ ਸਾਡੇ ਕੋਲੇ, 7 ਵੱਜ ਚੁੱਕੇ ਆ, 7 ਵਜੇ ਹੁਣ ਆਏ ਆ ਜੀ ਸਾਡੇ ਕੋਲੇ।
ਘਟਨਾ ਕਿੰਨੇ ਵਜੇ ਦੀ ਹੈ ਜੀ?
ਇਹ ਘਟਨਾ ਤੇ ਕਿਤੇ ਹੋ ਗਈ 1:30 2 ਵਜੇ ਦੀ, ਸਾਨੂੰ ਮਿਲੀ ਆ ਖਬਰ 3 ਵਜੇ ਜੀ।
ਅੱਛਾ। ਕੀ ਨਾਮ ਕੀ ਹੈ ਜੀ?
ਗੁਰਜੀਤ ਸਿੰਘ।
ਤੇ ਤੁਹਾਡਾ ਲੜਕਾ ਸੀਗਾ ਜੀ?
ਹਾਂਜੀ।
ਕੀ ਗੱਲ ਕੀ ਬਣੀ ਹੈ ਜੀ?
ਗੱਲ ਕੀ, ਨਸ਼ੇ ਦੇ ਆਦੀ ਸੀ ਜਾਂ ਵੇਚਣ ਨੂੰ ਫਿਰਦੇ ਸਾਰੇ ਹੀ ਇੱਥੇ ਤਾਂ
ਵੇਚਦੇ ਆ ਜੀ।
ਪੂਰਾ ਫੁੱਲ ਵੇਚਦੇ ਆ ਜੀ, ਮੇਲਾ ਲੱਗਾ ਰਹਿੰਦਾ। ਜੇ ਕੋਈ ਆਨੇ ਆ ਤੇ ਅੱਗੋਂ ਧਮਕੀਆਂ ਦਿੰਦੇ ਆ।
ਅੱਛਾ ਜੀ।
ਕਿਹੜੇ ਬੰਦੇ ਆ ਜੀ? ਕਿੰਨਾ ਚਿਰ ਹੋ ਗਿਆ ਨਸ਼ਾ ਕਰਦੇ ਨੂੰ ਇਹਨੂੰ?
ਹਾਂਜੀ,
ਕਿੰਨਾ ਚਿਰ ਹੋ ਗਿਆ ਨਸ਼ੇ ਦਾ ਆਦੀ ਨੂੰ ਇਹਨੂੰ?
ਇਹਨੂੰ ਇਹਨੂੰ ਹੋ ਹੀ ਗਏ ਮੈਨੂੰ 8-9 ਸਾਲ।
ਹਾਂਜੀ। ਕਿਹੜੇ ਬੰਦੇ ਨਸ਼ਾ ਵੇਚਦੇ ਆ ਜੀ?
ਉਹ ਵੇਚਦੇ ਆ ਇੱਕ ਮੰਨ ਲਾ ਗੁਰਵਿੰਦਰ ਸਿੰਘ ਆ ਇੱਥੋਂ ਆ ਸਾਡੇ ਪਿੰਡੋਂ ਹੀ।
ਕੁਲਵਿੰਦਰ ਸਿੰਘ son of Balvir Singh ji. ਦੂਸਰਾ ਜਿਹੜੇ ਗਾਂਹ ਸਪਲਾਈ ਕਰਦੇ ਆ, ਉਹ ਹੈਗਾ ਬਿੱਕਰ ਸਿੰਘ ਸਨ ਆਫ ਬਲਵੀਰ ਸਿੰਘ ਜੀ।
ਹਾਂ,
ਤੀਸਰਾ ਜਿਹੜਾ ਹੈਗਾ ਵਾ ਗੁਰਵਿੰਦਰ ਸਿੰਘ ਸਨ ਆਫ ਮੇਜਰ ਸਿੰਘ, ਪਿੰਡ ਮਾਸ਼ੀ ਦਾ।
ਅਨਮੈਰਿਡ ਸੀ, ਵਿਆਹਿਆ ਸੀ ਲੜਕਾ?
ਨਹੀਂ,
ਨਹੀਂ ਜੀ।
ਕੁਆਰਾ ਸੀਗਾ ਜੀ?
ਹਾਂਜੀ।
ਠੀਕ ਹੈ ਜੀ। ਕਿਹੜਾ ਪਿੰਡ ਕਿਹੜਾ ਜੀ?
ਆਲੇ ਵਾਲਾ।
ਆਲੇ ਵਾਲਾ।
ਹਾਂਜੀ।
ਕਿਹੜੀ ਜਗ੍ਹਾ ਤੋਂ ਜਿਹੜਾ ਦੇਹ ਮਿਲੀ ਹੈ ਜੀ?
ਇਹ ਬੰਦ ਨਾਲ।
ਹਾਂ, ਮਾਸ਼ੀ ਕੇ ਦੇ ਹੱਥ ਤੋਂ।
ਬੰਨ ਦੇ ਨਾਲ?
ਹਾਂ,
ਤੁਸੀਂ ਬੰਨ ਦੇ ਨਾਲ?
ਹਾਂਜੀ, ਤੁਸੀਂ ਬੰਦ ਨਾਲ।
ਹਾਂਜੀ।
ਠੀਕ ਹੈ ਜੀ। ਹੁਣ ਕੀ ਮੰਗ ਕੀ ਹੈਗੀ ਹੈ ਜੀ?
ਸਾਡੇ ਇਨਸਾਫ ਦੀ ਮੰਗ ਚਾਹੀਦੀ ਹੈ ਸਾਨੂੰ ਤਾਂ ਬਿਲਕੁਲ।
ਇਨਸਾਫ ਚਾਹੀਦਾ ਜੀ।
ਹਾਂਜੀ, ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਫੁੱਲ ਹੋਵੇ।
ਠੀਕ ਹੈ ਜੀ।
ਹਾਂਜੀ।
ਇਹਨਾਂ ਬੰਦਿਆਂ ਤੇ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਕੋਈ?
ਹਾਂਜੀ, ਇਹਨਾਂ ਬੰਦੇ ਦੀ ਵੀਡੀਓ ਗਈਆਂ ਪਹਿਲੋਂ ਥਾਣੇ 'ਚ SHO ਸਾਹਿਬ ਕੋਲੇ। ਇਹ ਇਹਨਾਂ ਦੇ ਇੱਕ ਬੂਹੇ ਗਾੜੀ ਮੇਲਾ ਲੱਗਾ ਰਹਿੰਦਾ, ਦੋ ਆਉਂਦੇ ਚਾਰ ਜਾਂਦੇ, ਚਾਰ ਆਉਂਦੇ ਅੱਠ ਜਾਂਦੇ, ਗੱਡੀਆਂ ਵੀ।
ਮੇਲਾ ਤਾਂ ਜੀ ਹੁਣ ਵੀ ਚੱਲ ਜੋ, ਹੁਣ ਵੀ ਹੋਊਗਾ।
ਮਾਮਲਾ ਜੀ 24 ਤਰੀਕ ਦੀਆਂ ਮੈਂ ਇਹਨਾਂ ਨੂੰ ਦਿੱਤੀਆਂ ਪੁਲਿਸ ਮੁਲਾਜ਼ਮਾਂ ਨੂੰ, ਇਹਨਾਂ ਕੋਈ ਸੁਣਾਈ ਨਹੀਂ ਹੋਈ ਹੈ। ਅਸੀਂ SSO ਸਾਹਿਬ ਨੂੰ ਵੀਡੀਓ ਵੀ ਪਾਈਆਂ ਕਿ ਆਹ ਬੰਦੇ ਆ ਲੈ ਲੈ ਕੇ ਜਾਂਦੇ, ਸਾਨੂੰ ਧਮਕੀਆਂ ਦਿੰਦੇ ਆ ਨਜਾਇਜ਼ ਹਥਿਆਰਾਂ ਦੇ, ਸਗੋਂ ਉਲਟਾਂ ਦੇ ਤੇਰੇ ਤੇ ਪਰਚਾ ਕਰਾਵਾਂਗੇ, ਸਮੈਕ ਸੁੱਟ ਕੇ ਤੇਰੇ ਘਰੇ, ਤੇਰੇ ਘਰੇ ਹਥਿਆਰ ਸੁੱਟ ਕੇ ਮੈਂ ਤੇਰੇ ਮੁੰਡੇ ਨੂੰ ਮਾਰ ਦੇਣਾ, ਤੈਨੂੰ ਮਾਰ ਦੇਣਾ। ਹਾਂਜੀ, ਆਵੇ ਦਰਖਾਸਤਾਂ ਮੇਰੇ ਕੋਲ ਜੀ, SSP ਤੱਕ ਪਾਈਆਂ, ਭਗਵੰਤ ਮਾਨ ਤੱਕ ਪਾਈਆਂ। ਹਾਂਜੀ, 5 ਰਜਿਸਟਰੀਆਂ ਇੱਕੇ ਦਿਨ ਮੈਂ ਕਰਕੇ ਆਇਆ, ਇਹਨੂੰ SSO ਸਾਹਿਬ ਨੂੰ ਵੀ ਦਿੱਤੀਆਂ। ਇਹ ਲਾ ਲਓ 28 ਤਰੀਕ ਦਾ, 24 ਤਰੀਕ ਦਾ। ਹਾਂਜੀ, ਇਹ ਮੇਰੀ ਬੇਰੀ ਥੱਲੇ ਆਣ ਕੇ ਡਿੱਗਦੇ ਸੀ ਜਦੋਂ ਲਾ ਲਓ ਮੇਰੀ ਪੈਲੀ ਉੱਥੇ, ਤੇ ਮੈਂ ਇਹਨਾਂ ਨੂੰ ਇਹੋ ਆਖਿਆ ਵੀ ਤੁਸੀਂ ਜੇ ਚਲੋ ਵੇਚਣਾ ਵੇਚੀ ਜਾਓ, ਇਹਨਾਂ ਬੰਦਿਆਂ ਨੂੰ ਆਖੋ ਬੰਨੋਂ ਪਾਰ ਜਾ ਕੇ ਪੀਣ। ਇਹ ਕਹਿੰਦੇ ਇਹਨਾਂ ਨੂੰ ਇੱਥੇ ਹੀ ਪਿਉਣੀ ਆ ਤੇ ਤੈਨੂੰ ਇੱਥੇ ਦਾਤਰਾਂ ਨਾਲ ਵੱਢਣਾ, 5-5 ਫੁੱਟ ਦੇ ਦਾਤਰ ਬਣਾਏ, ਪਿੰਡ ਨੂੰ ਪੁੱਛਿਆ ਜਾਵੇ, ਇਹ ਇਨਕੁਆਰੀ ਹੋਣੀ ਚਾਹੀਦੀ ਵੀ ਤੇ ਇਹਦੇ ਕੋਲ ਜਾਇਦਾਦ ਇੰਨੀ ਕਿੱਥੋਂ ਆਈ। 3 ਸਾਲ ਹੋ ਗਏ ਇਹਨੂੰ ਆਏ ਨੂੰ। ਹਾਂਜੀ, ਨੌਜਵਾਨ ਵੀ ਇਹ ਜਿਹੜਾ ਸਾਡਾ ਪੁੱਤ ਮਰਿਆ ਇਸੇ ਘਟਨਾ ਨਾਲ ਮਰਿਆ। ਇਹ ਪੁੱਤ ਨੂੰ ਮੈਂ 2-3 ਵਾਰੀ ਪਾਣੀ ਵੀ ਪਿਆ ਉੱਥੇ ਬੇਰੀ ਥੱਲੇ, ਇਹ ਆਣ ਕੇ ਡਿੱਗ ਪੈਂਦੇ ਸੀ। ਇੱਕ ਇਹ ਸੀ, ਇੱਕ ਸੁਖਦੇਵ ਸਿੰਘ ਦਾ ਮੁੰਡਾ ਸੀ, ਉਹ ਵੀ ਸਾਡੇ ਪਿੰਡ ਦਾ ਹੀ ਆ, ਕੁਲਵੰਤ ਸਿੰਘ, ਉਹਦੀ 22 ਕੁ ਸਾਲ ਹੋ ਗਈ। ਉਹਦਾ ਨਾਂ ਗੁਰਜੀਤ ਸਿੰਘ ਆਲੇ ਵਾਲਾ। ਜਿਹੜਾ ਸੁਖਦੇਵ ਸਿੰਘ ਦਾ ਮੁੰਡਾ ਉਹ ਵੀ ਆਲੇ ਵਾਲਾ ਦਾ ਹੀ ਆ। ਹਾਂਜੀ, ਕੰਤਾ ਸਿੰਘ, ਉਹਨਾਂ ਦਾ ਨਾਂ ਕੁਲਵਿੰਦਰ ਸਿੰਘ। ਹਾਂਜੀ, ਉਹਨਾਂ ਦਾ ਵੀ ਆਲੇ ਵਾਲਾ ਹੀ ਆ। ਸਾਨੂੰ ਧਮਕੀਆਂ ਪੰਚਾਇਤ ਦੇ ਵਿੱਚ ਦਿੱਤੀਆਂ, ਫਿਰ ਮੈਂ ਭੱਜਾਂ, ਪੰਚਾਇਤ ਨੇ ਆਖਿਆ ਵੀ ਭਾਊ ਤੂੰ ਆਪਦਾ ਪ੍ਰਬੰਧ ਕਰ ਲਾ। ਫਿਰ ਮੈਂ ਜਾ ਲਾ ਲਾ ਵੀ 24 ਤਰੀਕ ਨੂੰ ਦੇ ਕੇ ਆਇਆ ਦਰਖਾਸਤ। ਹਾਂਜੀ, ਫਿਰ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਮੈਂ। ਫਿਰ ਮੈਂ ਕੋਈ ਕਾਰਵਾਈ ਨਹੀਂ ਮੇਰੀ SSP ਨੂੰ ਉੱਥੇ ਮੈਂ ਗਿਆ ਵਾਂ ਉੱਥੇ ਫਿਰੋਜ਼ਪੁਰ ਵੀ, ਉੱਥੇ ਵੀ ਦੇ ਕੇ ਆਇਆ, ਉੱਥੇ ਵੀ ਕੋਈ ਉਹ ਦਰਖਾਸਤ ਦੀ ਸੁਣਾਈ ਨਹੀਂ ਹੋਈ। ਉਹ ਵੀ ਹਾਂਜੀ, ਇਹੋ ਨਸ਼ਾ ਬੰਦ ਹੋਣਾ ਚਾਹੀਦਾ ਹੈ, ਬੱਚਿਆਂ ਦੀ ਗਾਂਹ ਨੌਜਵਾਨ ਬਰਬਾਦ ਹੁੰਦੇ ਜਾਂਦੇ ਆ। ਇਹਨਾਂ ਨੂੰ ਲਾ ਲਾ ਵੀ ਗਾਂਹ ਇਹ ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ ਤੇ।
ਘਟਨਾ ਕੀ ਵਾਪਰੀ ਜੀ, ਇੱਥੇ ਮੁੰਡਾ ਵੇਚਦਾ ਕੁਲਵਿੰਦਰ ਸਿੰਘ ਸਮੈਕ, ਸਨ of Balvir Singh, ਉਹ ਵੀ ਆਲੇ ਵਾਲੇ ਦਾ ਰਹਿਣ ਵਾਲਾ ਜੀ।
ਅੱਛਾ ਜੀ। ਕਿਹੜੇ ਪਿੰਡ ਦਾ ਵਾਸੀ ਹੈ?
ਤੇ ਬਾਕੀ ਨਾਲ ਉਹਦੇ ਜਿਹੜੇ ਚੇਲੇ ਆ ਦੋ, ਬਿੱਕਰ ਸਿੰਘ ਸਨ of Balvir Singh ਤੇ ਇੱਕ ਮੁੰਡਾ ਹੋਰ ਆ ਮਾਸ਼ੀ ਤੋਂ ਗੁਰਵਿੰਦਰ ਸਿੰਘ
ਠੀਕ ਹੈ ਜੀ। ਅੱਛਾ ਜੀ।
ਸਾਨੂੰ।
ਸਨ of Major Singh.
ਅੱਛਾ ਜੀ।
ਇਹ ਖੁਦ ਸਮੈਕ ਫੜਾ ਗਏ ਮੁੰਡੇ ਨੂੰ। ਇਹ ਬੜੇ ਚਿਰ ਦਾ ਧੰਦਾ ਕਰਦੇ, ਬੜੇ ਚਿਰ ਦੇ ਇਹਨਾਂ ਨੂੰ ਕਹਿਣ ਡਿਆ ਵੀ ਇਸ ਪਿੰਡ 'ਚ ਕੰਮ ਨਾ ਕਰੋ, ਠੀਕ ਆ, ਬੰਦ ਕਰੋ, ਤੇ ਬਾਕੀ ਇਹਨਾਂ ਨਹੀਂ ਕੀਤਾ ਅਜੇ ਤੱਕ ਬੰਦ ਕੰਮ।
ਮ੍ਰਿਤਕ ਲੜਕੇ ਦਾ ਕੀ ਨਾਮ ਹੈ ਜੀ?
ਇਹਦਾ ਨਾਮ ਆ।